ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਬਈ ਆਪਣਾ Sandhu Talwandi Sabo ਵਾਲਾ। ਤੇ ਭਾਈ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ ਜਮਾ ਦੋ ਨਵੇਂ ਨਕੋਰ ਉੱਚੇ ਮਾਡਲ ਚੰਗੇ ਟਰੈਕਟਰ ਲੈ ਕੇ ਆਇਆ ਵੱਡੇ, ਪਰ ਮਾਲ ਮੁੱਲ ਦੇ ਵੀ ਸਹੀ ਆ ਟਰੈਕਟਰ, ਪੂਰੇ ਚੰਗੇ ਟਰੈਕਟਰ। ਤੇ ਬਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਪਹਿਲਾ ਟਰੈਕਟਰ ਲੈ ਕੇ ਆਏ ਆ ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਤੇ ਤਿੰਨ ਮਾਡਲ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਬਿਲਕੁਲ ਸਾਫ, ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ ਆ। ਤੇ ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਐਮ ਆਰ ਐਫ ਕੰਪਨੀ ਦੇ ਆ, ਚੰਗੀ ਕੰਪਨੀ ਦੇ ਬਾਈ ਨੇ ਟਾਇਰ ਪਵਾ ਰੱਖਿਆ। ਤੇ ਟਰੈਕਟਰ ਵੀ ਪੂਰਾ ਚੰਗਾ ਬਾਈ, ਬਣਦਾ ਥੰਦਾ ਟਰੈਕਟਰ ਆ, ਪੰਜਾਬ ਨੰਬਰ ਆ। ਟਰੈਕਟਰ ਦੀ ਨਹੀਂ ਤੁਸੀਂ ਚੈੱਕ ਕਰ ਲਓ, ਡਬਲ ਕਲੱਚ ਆ, ਪੂਰਾ ਚੰਗਾ ਟਰੈਕਟਰ, ਪੁੱਜ ਕੇ ਸੋਹਣਾ ਟਰੈਕਟਰ ਆ ਬਾਈ, ਟੂ ਸਪੀਡ ਹੈਗਾ, ਸਾਰਾ ਟਰੈਕਟਰ ਓਰੀਜਨਲ। ਡਿਮਾਂਡ ਹੈ ਜਿਹੜੀ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਇਆ, ਮੌਕੇ ਤੇ ਬਈ ਪੂਰਾ ਫੁੱਲ ਮਾਨਤਾਨ ਹੋ ਜਾਊਗਾ। ਦੋ ਹਜ਼ਾਰ ਤਿੰਨ ਮਾਡਲ। ਇਦੋਂ ਵਾਲਾ ਟਰੈਕਟਰ ਆਪਣੇ ਕੋਲ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਵੀਹ ਮਾਡਲ। ਟਰੈਕਟਰ ਦੀ ਨਹੀਂ ਬਈ ਚੈੱਕ ਕਰ ਲਓ, ਟਰੈਕਟਰ ਵੀ ਪੂਰਾ ਚੰਗਾ, ਸਾਫ ਸੁਥਰਾ, ਪੂਰਾ ਸੋਹਣਾ ਟਰੈਕਟਰ ਆ। ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਪਏ ਆ। ਇਹਦੇ ਵੀ ਚਾਰੇ ਟਾਇਰ ਐਮ ਆਰ ਐਫ ਕੰਪਨੀ ਦੇ ਬਈ, ਸੈਂਟਰ ਗੇਅਰ ਆ, ਪੰਜ ਸਟਾਰ ਆ, ਡਬਲ ਕਲੱਚ ਆ, ਡਬਲ ਪੰਪ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਟਰੈਕਟਰ ਪੂਰਾ ਚੰਗਾ ਟਰੈਕਟਰ ਸਾਰਾ, ਇਹ ਵੀ ਸਾਰਾ ਟਰੈਕਟਰ ਓਰੀਜਨਲ ਆ, ਪੂਰਾ ਸਾਫ ਸੁਥਰਾ, ਪੰਜਾਬ ਨੰਬਰ ਆ। ਡਿਮਾਂਡ ਹੈ ਜਿਹੜੀ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਵੀ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਵੀ ਮਾਨਤਾਨ ਹੋ ਜਾਊਗਾ। ਇਹ ਇੱਕੋ ਮਾਲਕ ਕੋਲ ਵੀ ਦੋਨੇ ਟਰੈਕਟਰ ਖੜੇ ਹੈਗੇ, ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮੌਕੇ ਦੋਨੇ ਟਰੈਕਟਰਾਂ 'ਚੋਂ ਵੀ ਮਾਨਤਾਨ ਹੋ ਜਾਊਗਾ। ਤੇ ਬਾਈ ਕੋਲ ਟਰੈਕਟਰ ਹੋਰ ਵੀ ਹੁੰਦੇ ਆ, ਬਾਈ ਦਾ ਕਾਰੋਬਾਰ ਵੀ ਬਈ ਚੰਗਾ ਗਾ।
ਇਹ ਚਾਰ ਦੀ ਰੇਂਜ।
ਬਾਈ ਨੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।